ਆਇਆ ਖੁਸ਼ੀ ਦੀ ਗੱਲ ਤੁਹਾਡੇ ਨਾਲ ਸਾਂਝੀ ਕਰੀਏ ਕਿ ਪਾਕ ਭਾਰਤ ਦੀ ਜਿਹੜੀ ਜੰਗ ਹੈ ਨਾ, ਉਹ ਰੁਕ ਗਈ ਹੈ। ਮਾਸ਼ਾਅੱਲਾ ਬਹੁਤ ਹੀ ਵਧੀਆ ਕੰਮ ਹੋ ਗਿਆ। ਚਲੋ ਕਿਸੇ ਦੀ ਸੁਣੀ ਗਈ, ਜਿਵੇਂ ਵੀ ਹੋਇਆ ਰੁਕ ਗਿਆ ਕੰਮ ਤੇ ਲੋਕਾਂ ਨੂੰ ਸਕੂਨ ਹੋ ਗਿਆ। ਆਹ ਤੇ ਜਵਾਬ ਤੇ ਦੇ ਕੋਈ, ਖੁਸ਼ ਹੈ ਤੂੰ ਕਿ ਨਹੀਂ? ਬਿਲਕੁਲ। ਲਓ ਸਰ, ਤੁਸੀਂ ਵੀ ਆ ਜਾਓ ਵਲੌਗ 'ਚ। ਬਿਲਕੁਲ, ਗਰੀਬ ਬੰਦੇ ਨੇ ਤਾਂ ਰੋਟੀ ਖਾਣੀ। ਲਓ ਜੀ, ਮਸ਼ੀਨ ਆ ਗਈ ਆਪਣੀ, ਮਾਸ਼ਾਅੱਲਾ ਹੋ ਗਈ ਸ਼ੁਰੂ, ਕਟਾਈ ਕਰਨ ਦੀ ਆ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ। ਆਪਾਂ ਕਰਦੇ ਹਾਂ ਅੱਜ ਦਾ ਨਵਾਂ ਵਲੌਗ ਸ਼ੁਰੂ ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਲਓ ਜੀ, ਚੱਲੇ ਆ ਆਪਣੀ, ਮਾਸ਼ਾਅੱਲਾ ਲੱਗਣ ਲੱਗੀ ਅੱਜ ਮਸ਼ੀਨ। ਆਹ ਦੋ ਦਿਨ ਮੌਸਮ ਖਰਾਬ ਸੀ ਤੇ ਹੁਣ ਲਾਉਣ ਲੱਗੇ ਆਪਣੀ ਮਸ਼ੀਨ। ਉਹਦੇ ਨਾਲ ਧੜ ਛੜ ਬਣਾਤੀ ਸੀ, ਤੁਸੀਂ ਵਲੌਗ ਵੇਖਿਆ ਹੋਣਾ। ਤੇ ਅੱਜ ਜਿਹੜਾ ਫਿਰ ਆ ਗਈ ਹੈ ਮਸ਼ੀਨ ਬਾਰਿਸ਼ ਤੋਂ ਬਾਅਦ ਤੇ ਲਾਉਣ ਲੱਗੇ ਆ ਤੇ ਅੱਲਾ ਕਰੇ ਅੱਜ ਕੰਮ ਨਿਬੜ ਜਾਵੇ, ਅਸੀਂ ਹੋਈਏ ਇੱਥੋਂ ਵਿਹਲੇ, ਕਿਉਂਕਿ ਨੁਕਸਾਨ ਅੱਗੇ ਬਹੁਤ ਜ਼ਿਆਦਾ ਹੋਣ ਡਿਆ। ਤੋ ਚੱਲਦੇ ਹਾਂ ਹੁਣ ਮਸ਼ੀਨ ਤੇ, ਜੋ ਸੂਰਤ ਹਾਲ ਹੋਈ ਤੁਹਾਡੇ ਨਾਲ ਸਾਂਝੀ ਕਰਨੀ ਆ, ਤੁਸੀਂ ਵਲੌਗ ਇੰਜੋਏ ਕਰੋ। ਲਓ ਜੀ, ਮਸ਼ੀਨ ਆ ਗਈ ਆਪਣੀ, ਮਾਸ਼ਾਅੱਲਾ ਹੋ ਗਈ ਸ਼ੁਰੂ, ਕਟਾਈ ਕਰਨ ਦੀ ਆ। ਬਾਕੀ ਮਾਸ਼ਾਅੱਲਾ ਵਾੜ ਚੰਗੀ ਹੈ ਇਹਦੀ। ਆ ਭਾ ਹੋਰੀ ਵੀ ਇਹਨਾਂ ਦੇ ਨਾਲ ਆਏ ਨੇ ਮਸ਼ੀਨ ਵਾਲੇ, ਨਾਲ ਨਾਲ ਵੇਖਣ ਦੇ ਨੇ। ਸੋ ਆਪਾਂ ਵੀ ਚੱਲਦੇ ਆ, ਨਾਲੇ ਵੇਖਦੇ ਹਾਂ ਕੋਈ ਚਾਰ ਦੋ ਚਾਰ ਰੀਲਾਂ ਸ਼ੀਲਾਂ ਵੀ ਬਣਾਉਂਦੇ ਆ ਤੇ ਨਾਲੇ ਆਦਾ ਮਸ਼ੀਨ ਦਾ ਵੇਖਦੇ ਆ ਸਾਰਾ ਪਾਸੇ ਕੀ ਸੂਰਤ ਹਾਲ ਹੈ, ਤੂੜੀ ਕਿਸ ਤਰ੍ਹਾਂ ਦੀ ਬਣਨ ਡਈ ਆ, ਚੱਲ ਕੇ ਵੇਖਦੇ ਆਪਾਂ। ਬਾਕੀ ਘੱਟਾ ਬੜਾ ਉਡਾਉਂਦੀ ਆ।
ਲਓ ਜੀ, ਮੱਝਾਂ ਛੱਡ ਲਈਆਂ ਆਪਾਂ ਤੇ ਪਾਣੀ ਪੂਣੀ ਡਾਉਣ ਨੇ। ਉਧਰ ਮਸ਼ੀਨ ਲੱਗੀ ਆ, ਉਹ ਆਪਣੇ ਤੇ ਜਾਨ ਛੁੱਟ ਗਈ ਮਸ਼ੀਨ ਤੋਂ। ਹੁਣ ਚਾਚੇ ਲਿਆ ਗਈ ਹੈ, ਤੂੜੀ ਸ਼ੂੜੀ ਬਣਾਉਂਦੇ ਨੇ ਤੇ ਆਪਾਂ ਸਾਂਭੀਏ ਆਪਦਾ ਮਾਲ ਡੰਗਰ ਦਾ ਕੰਮ। ਹਾਂ ਵੀ, ਨਹਾਉਣ ਲੱਗਾ ਹੁਣ? ਤੂੰ ਨਾ ਹਟੀ ਨਹਾਉਣ ਤੋਂ। ਉੱਧਰ ਮਸ਼ੀਨ ਲੱਗੀ ਆ ਤੂੜੀ ਵਾਲੀ, ਤੂੜੀ ਬਣ ਰਹੀ ਹੈ ਤੇ ਆਪਾਂ ਪੱਠੇ ਪੁੱਠੇ ਪਾਉਂਦੇ ਆ, ਮਾਲ ਡੰਗਰ ਬੰਨ੍ਹਦੇ ਆ ਤੇ ਮੁੜ ਕੇ ਮਿਲਦੇ ਆ ਆਪਾਂ ਚਵਾਈ ਤੇ। ਲਓ ਜੀ, ਆਪਣੀ ਕਣਕ ਮਾਸ਼ਾਅੱਲਾ ਵੱਢੀ ਗਈ ਸਾਰੀ ਤੇ ਇੱਧਰ ਤਾਏ ਹੋਰਾਂ ਲੈ ਆ ਗਈ ਤੇ ਤੁਸੀਂ ਸੂਰਜ ਵਾਲਾ ਵਿਊ ਵੀ ਵੇਖੋ ਤੇ ਚੱਲਦੇ ਆ, ਵੇਖਦੇ ਹਾਂ ਕੀ ਸੂਰਤ ਹਾਲ ਹੈ। ਚਾਚੇ ਦੀ ਵੀ ਵੱਢੀ ਗਈ ਹੈ, ਸਾਡੀ ਵੀ ਵੱਢੀ ਗਈ ਤੇ ਟਰਾਲੀ ਟਰੂਲੀ ਲੈ ਕੇ ਅੱਬੂ ਨਹੀਂ ਖਲੋਤੇ ਨੇ। ਚੱਲ ਕੇ ਵੇਖਦੇ ਹਾਂ ਕੀ ਸੀਨ ਆ। ਬਕਾਇਆ ਖੁਸ਼ੀ ਦੀ ਗੱਲ ਤੁਹਾਡੇ ਨਾਲ ਸਾਂਝੀ ਕਰੀਏ ਕਿ ਪਾਕ ਭਾਰਤ ਦੀ ਜਿਹੜੀ ਜੰਗ ਹੈ ਨਾ, ਉਹ ਰੁਕ ਗਈ ਹੈ। ਮਾਸ਼ਾਅੱਲਾ ਬਹੁਤ ਹੀ ਵਧੀਆ ਕੰਮ ਹੋ ਗਿਆ। ਚਲੋ ਕਿਸੇ ਦੀ ਸੁਣੀ ਗਈ, ਜਿਵੇਂ ਵੀ ਹੋਇਆ ਰੁਕ ਗਿਆ ਕੰਮ ਤੇ ਲੋਕਾਂ ਨੂੰ ਸਕੂਨ ਹੋ ਗਿਆ ਤੇ ਵਾਪਸ ਆਪਦੇ ਕੰਮਾਂ ਕਾਰਾਂ ਨੂੰ ਆਉਣ। ਠੀਕ ਹੈ, ਜ਼ਿਮੀਂਦਾਰ ਵੀ ਆਪਦਾ ਜ਼ਿਮੀਂਦਾਰਾ ਕਰਨ, ਜਿਹੜੇ ਪਰਲੇ ਪਾਸੇ ਦੇ ਭਰਾ ਨੇ ਉਹ ਵੀ ਆਪਦਾ ਜ਼ਿਮੀਂਦਾਰਾ ਕਰਨ ਕਿ ਬਹੁਤ ਨੁਕਸਾਨ ਹੋ ਗਿਆ ਅੱਗੇ ਵੀ, ਤੇ ਕੰਮ ਆਪਦਾ ਫਿਰ ਸ਼ੁਰੂ ਕਰਨ। ਬਾਰਡਰ ਖੁੱਲ੍ਹਣੇ ਚਾਹੀਦੇ ਆ, ਕੰਮਕਾਰ ਵੀ ਹੋਣੇ ਚਾਹੀਦੇ ਆ, ਲੋਕ ਆਉਣ ਜਾਣ। ਸਾਡੇ ਜਿਹੜੇ ਸਿੱਖ ਭਰਾ ਨੇ, ਸਭ ਤੋਂ ਜਿਹੜਾ ਦਿਲੀ ਖੁਸ਼ੀ ਹੋਊਗੀ ਸਾਨੂੰ ਕਿ ਸਾਡੇ ਉਹ ਭਰਾ ਆਉਣ, ਆਪਦੀਆਂ ਇਬਾਦਤਾਂ ਕਰਨ ਤੇ ਮਿਲਣ ਗੁਲਣ, ਉਵੇਂ ਪਿਆਰ ਰਵੇ ਜਿਵੇਂ ਅੱਗੇ ਹੈਗਾ ਸੀ। ਤੇ ਬਕਾਇਆ ਆਪਾਂ ਸੂਰਤ ਹਾਲ ਵੇਖਨੇ ਜਾ ਕੇ। ਨਜ਼ਾਰਾ ਚੈੱਕ ਕਰੋ ਭਾਈ, ਨਜ਼ਾਰਾ, ਉੱਤੇ ਸੂਰਜ, ਥੱਲੇ ਮਸ਼ੀਨ।
ਉਹ ਜਿਹੜਾ ਆਪਣਾ ਵੱਢਿਆ, ਉਹ ਵਾਲਾ ਉੱਥੇ ਪਰਲਾ ਵੀ ਹੈਗਾ ਕੋਈ?
ਆਹੋ, ਉਹ ਵੀ ਆਪਣਾ ਹੀ ਹੈ, ਇਹਦਾ ਤਾਏ ਦੇ ਮੁੰਡੇ ਦਾ ਹੀ ਹੈ।
ਨਹੀਂ, ਮਤਲਬ ਉਹ ਤਾਂ ਨਹੀਂ ਨਾ ਇਸ ਦਾ, ਇਸੇ ਦਾ।
ਆਪਸ ਵਿੱਚ ਬੋਲਣ ਦੇ ਨੇ।
ਟਰੰਪ ਨੇ ਭਾਈ ਕਰਾਤਾ ਆ। ਟਰੰਪ ਨੇ ਜਿਹੜੀ ਸਾਜ਼ਿਸ਼ ਕੀਤੀ ਸੀ, ਉਹ ਚੱਲੀ ਨਹੀਂ ਤੇ ਹੁਣ ਕੰਮ ਖਤਮ ਹੋ ਗਿਆ।
ਅੱਜ ਰਾਤ ਹੀ ਚਲਾਓ।
ਹੁਣ ਚਾਚਾ ਰਾਤ ਨੂੰ ਤੇ
ਹਾਂ, ਲਓ ਜੀ ਚਾਚਾ ਜੀ, ਮੁਬਾਰਕ ਹੋਵੇ। ਓ ਚਾਚਾ,
ਹਾਂ ਜੀ।
ਲੈ ਪਾਕਿਸਤਾਨ ਤੇ ਇੰਡੀਆ ਦੀ ਸੁਲ੍ਹਾ ਹੋ ਗਈ ਹੈਂ, ਖੁਸ਼ ਨਹੀਂ ਤੂੰ? ਹੁਣ ਸਿਗਰਟ ਲਾ ਲਈ ਤੂੰ?
ਉਹ ਤੇ ਜਵਾਬ ਤੇ ਦੇ ਕੋਈ, ਖੁਸ਼ ਹੈ ਤੂੰ ਕਿ ਨਹੀਂ?
ਦਾਣੇ ਤੇ ਗੱਲਣੇ ਨਹੀਂ, ਸਾਂ ਤਾਂ ਕਰਕੇ ਹੀ ਖਾਣੇ।
ਬਿਲਕੁਲ। ਲਓ ਸਰ, ਤੁਸੀਂ ਵੀ ਆ ਜਾਓ ਵਲੌਗ 'ਚ। ਬਿਲਕੁਲ, ਗਰੀਬ ਬੰਦੇ ਨਾਲ ਤਾਂ ਰੋਟੀ ਖਾਣੀ, ਜੋ ਮਰਜ਼ੀ ਹੋ ਜਾਵੇ। ਪਰ ਫਿਰ ਵੀ ਯਾਰ ਫਰਕ ਤੇ ਪੈਂਦਾ ਚਾਚਾ, ਕੋ ਨਹੀਂ?
ਫਰਕ ਤੋਂ ਕਿਹੜੀ ਸ਼ਾਇਦ ਨਹੀਂ ਫਰਕ ਪੈਂਦਾ।
ਹਾਂਜੀ, ਤੇ ਆ ਚਾਚਾ ਪਾਣੀ ਕਿਧਰੋਂ ਆ ਗਿਆ?
ਆਵਣ ਦੇ ਜਦੋਂ ਆਉਂਦਾ ਖਾਣਾ ਤਾਂ ਸਾਰਾ ਖੱਟਣ ਵਾਲਾ ਤੇ।
ਤੇ ਆਪਾਂ ਹੁਣ ਪੱਠੇ ਕਿਧਰੋਂ ਲਿਆਉਣੇ?
ਖੁਦਾ ਦੇ ਬੰਦੋ, ਖੱਟੋ ਤੇ ਵਿਹਲੇ ਹੋ ਜੇ, ਕੰਮ ਤੋਂ ਕੰਮ ਪੱਠੇ ਤੇ ਵੱਢੋ।
ਹੈਂ? ਯਾਰ ਉਹ ਖਬਰਾਂ ਦੇ ਧਿਆਨੇ ਲੱਗ ਗਏ ਹਾਂ।
ਚਲੋ ਤੇ ਖਬਰਾਂ ਆਪਾਂ ਨੂੰ ਦਾਣੇ ਕੋਈ ਨੀ ਦੇਣੇ, ਨਾ ਉਹਨਾਂ ਦੁੱਧ ਦੇਣਾ, ਦੁੱਧ ਮੱਝਾਂ ਹੀ ਦੇਣਾ।
ਠੀਕ ਹੈ, ਚਲੋ ਹੁਣ ਵੱਢ ਲੈਨੇ ਯਾਰ।
ਕੋਈ ਨੀ ਦੁੱਧ ਦੇਣਾ।
ਵੱਢ ਲੈਨੇ, ਹੁਣ ਸ਼ਾਮ ਹੋ ਜਾਵੇ ਭਾਈ, ਵੱਢ ਲੈਨੇ ਆ, ਵੱਢ ਲੈਨੇ ਯਾਰ। ਬੰਦੇ ਵੇਖ ਉਧਰ ਲੱਗ ਗਏ ਨਾ ਆਪਣੇ ਤੇ ਵੇਖ ਆਪਾਂ ਹੁਣ ਵੱਢ ਲੈਨੇ। ਲਓ ਜੀ ਜਨਾਬ, ਪੱਠੇ ਵੱਢ ਲਈਏ ਤੇ ਮਿਲਦੇ ਆਪਾਂ। ਲਓ ਜੀ, ਪੱਠੇ ਵੱਢ ਕੇ ਆਪਾਂ ਹੋ ਗਏ ਆ ਵਿਹਲੇ, ਰੇੜਾ ਲੱਦ ਲਿਆ ਤੇ ਚੱਲਦੇ ਆਂ ਡੇਰੇ ਤੇ, ਚੱਲ ਕੇ ਮਾਲ ਡੰਗਰ ਕਰੀਏ ਅੰਦਰ ਤੇ ਵਲੋਗ ਕਰਦੇ ਪਏ ਐਂਡ, ਕੋਈ ਸ਼ਾਮ ਹੋ ਗਈ ਆ ਤੇ ਆਪਣੀ ਵੀ ਹੋ ਗਈ ਬਸ ਅੱਜ। ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ ਆਪਾਂ ਮਿਲਦੇ ਆਂ ਇੱਕ ਨਵੇਂ ਵਲੋਗ 'ਚ।